ਸਾਹਿਬ, ਕੀ ਕਹੋਗੇ, ਅੱਜ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ?
ਦੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲੋਂ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ 'ਚ।
ਤਬੀਅਤ ਠੀਕ ਹੈ?
ਹਰਮਨ, ਪਾਣੀ ਦੇ, ਪਾਣੀ
ਪਾਣੀ ਲਿਆ ਯਾਰ ਹੋਰ। ਗੱਡੀ ਮੰਗਾ ਲਓ ਹਰਮਨ, ਗੱਡੀ ਮੰਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮਾੜਾ ਹਵਾ ਖੁੱਲ੍ਹਾ ਕਰ।
ਭਾਈ ਭਾਈ, ਕਾਰ ਚ ਫਾਈਟ ਕਰ ਲੈਂਦੇ, ਕਾਰ ਚ ਕਰ ਲੈਂਦੇ।
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਕਰੋ ਜੀ।
ਵੀਡੀਓ ਕਰ ਲਈ, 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 ਵੀਡੀਓ ਕਰ ਲਈ। ਓਏ ਸ਼ਾ ਓਏ, ਇਹਨੂੰ ਚੱਕ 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 ਚੱਕ, ਸ਼ਾਟ ਵੀਡੀਓ। ਮਲੂਕੇ ਨੂੰ ਅਟੈਕ ਹੋ ਗਿਆ। ਨੇੜੇ ਨੇੜੇ ਹੋ ਜੀ, ਨੇੜੇ ਹੋ ਜੀ, ਮਾੜਾ ਜਿਹਾ। ਨੇੜੇ ਹੋ ਜਾ, ਨੇੜੇ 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 ਨੇੜੇ। ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਹੋ ਜਾ।
ਗੱਡੀ 'ਚ ਬੈਠੋ ਜੀ, ਗੱਡੀ 'ਚ ਬੈਠੋ, ਪੂਰੇ ਬਿਠਾਓ।
ਪਿੱਛੇ ਪਿੱਛੇ ਹੋ ਜਾ ਮਾੜੀ।